ਹਲੋ ਵੀ ਦੋਸਤੋ, ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਫਗਵਾੜੇ ਦੀ। ਆ ਡੈੱਡ ਬੋਡੀ ਨਾ ਕਿਤੇ ਰੇਲਵੇ ਸਟੇਸ਼ਨ ਤੇ ਮਿਲੀ ਸੀਗੀ, ਅਨਨੋਨ ਬੋਡੀ ਆ ਇਹ। ਤੇ ਜਿਹੜੀ ਇਹ ਬੋਡੀ ਆ ਹੁਣ ਦੇਖੋ ਲੈ ਕੇ ਕਿਹਦੇ ਵਿੱਚ ਚੱਲੇ ਆ। ਇੰਨੀ ਸਰਕਾਰ ਦੀ ਨਲਾਇਕੀ ਆ, ਦੇਖ ਲਓ, ਕਚਰੇ ਦੇ ਵਿੱਚ ਲੈ ਕੇ ਚੱਲੇ, ਕਚਰੇ ਵਾਲੀ ਗੱਡੀ ਦੇ ਵਿੱਚ ਦੇਖ ਲਓ ਬੋਡੀ ਨੂੰ। ਇਹਨਾਂ ਕੋਲ ਗੱਡੀ ਵੀ ਹੈ ਨਹੀਂ, ਦੇਖ ਲਓ, ਸ਼ਵ ਲਿਜਾਣ ਵਾਸਤੇ ਵੀ। ਇੰਨੀ ਬੇਕਦਰੀ ਕਰਦੇ ਆ, ਦੇਖੋ ਜੀ ਇਹਦੀ ਡੈੱਡ ਬੋਡੀ ਦੀ।
ਮਰੇ ਇਨਸਾਨ ਨੂੰ ਚੈਨ ਨਹੀਂ।
ਆ ਦੇਖੀ ਚੱਲਿਓ ਜੀ, ਹੁਣ ਕਚਰੇ ਵਾਲੀ ਗੱਡੀ ਦੇ ਵਿੱਚ ਲੱਗੇ ਪਾਉਣ ਡੈੱਡ ਬੋਡੀ।
ਪਾਇਆ ਹੈ ਕੱਪੜਾ ਤਾਂ ਤੇ ਮੈਡਮ ਖਿੱਚ ਲਿਓ ਸਟ੍ਰੈਚਰ ਪਿੱਛੇ।
ਨਾਲੇ
ਚਲੋ, ਚੱਕਿਆ ਮੈਂ, ਮੈਡਮ ਖਿੱਚ ਲਓ।
ਆ ਗਈ ਡੈੱਡ ਬੋਡੀ ਦੇਖੋ ਵਿੱਚ ਕਚਰੇ ਵਾਲੀ ਗੱਡੀ 'ਚ। ਸੁੱਕਾ ਕੂੜਾ ਤੇ ਗਿੱਲਾ ਕੂੜੇ ਵਾਲੀ ਗੱਡੀ ਹੈ ਜੀ ਨਗਰ ਨਿਗਮ ਦੀ। ਇਹਨਾਂ ਕੋਲ ਗੱਡੀ ਵੀ ਹੈ ਨਹੀਂ, ਕੋਈ ਐਂਬੂਲੈਂਸ ਵੀ ਹੈ ਨਹੀਂ ਲਿਜਾਣ ਨੂੰ। ਦੇਖ ਲਓ, ਆਹ ਲਓ, ਹਾਲ ਦੇਖ ਲਓ ਡੈੱਡ ਬੋਡੀ ਦਾ। ਇੰਨੀ ਕੁ ਇਨਸਾਨੀਅਤ ਨਹੀਂ ਹੈਗੀ, ਦੇਖ ਲਓ ਤੁਸੀਂ ਵੀ ਕੋਈ ਗੱਡੀ ਦਾ ਬੰਦਾ ਢੰਗ ਦੀ ਲਿਆ ਵੇ ਕੋਈ। ਨਗਰ ਨਿਗਮ ਫਗਵਾੜਾ ਦੀ ਗੱਡੀ ਹੈ, ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਲੈ ਕੇ ਜਾ ਰਹੇ ਆ। ਇੰਨਾ ਸਰਕਾਰ ਦੇ ਕੋਲ ਪੈਸਾ ਹੈ ਕਿ ਗੱਡੀ ਤੱਕ ਨਹੀਂ ਲਿਆ ਸਕਦੇ। ਕਮਾਲ ਹੋ ਗਈ ਆ। ਆਹ ਬੰਦੇ ਦੀ ਕਦਰ ਦੇਖ ਲਓ, ਮਰੇ ਬੰਦੇ ਦੀ। ਭਾਜੀ, ਗੱਲ ਸੁਣਿਓ ਇੱਕ ਮਿੰਟ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਗੱਡੀ ਤੁਸੀਂ ਲੈ ਕੇ ਆਏ ਭਾਜੀ ਇਹ?
ਹਾਂਜੀ ਭਾਜੀ।
ਭਾਜੀ, ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਨਗਰ ਨਿਗਮ ਵਾਲੇ?
ਨਹੀਂ, ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਇਹੀ ਆ ਜੀ ਇੱਥੇ।
ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋਡੀਆਂ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਆ ਇਹ?
ਇਹ ਜੀ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ।
ਤੇ ਤੁਹਾਡੀ ਕੋਈ ਏਡੀਸੀ ਨਾਲ ਜਾਂ ਕੋਈ ਮੇਅਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਤੁਹਾਡੀ ਕੋਈ?
ਅਸੀਂ ਕਿਹਾ ਸੀਗਾ ਜੀ ਕਈ ਵਾਰੀ, ਬਾਕੀ ਹੁਣ ਉਹਨਾਂ ਦੇ ਆ ਜੀ।
ਨਹੀਂ, ਇਹ ਦੇਖ ਲਓ, ਇੱਕ ਡੈੱਡ ਬੋਡੀ ਤੁਹਾਨੂੰ ਉਹਨਾਂ ਨੂੰ ਮਿਲੀ ਆ। ਇੰਨੀ ਬੇਕਦਰੀ, ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ, ਕਈ ਕੁਛ ਕਰਕੇ ਜਾਂਦੇ, ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਬੋਡੀ।
ਭਾਈ ਯਾਰ, ਸਾਨੂੰ ਹੁਣ ਜਿੱਦ- ਜਿੱਦਾਂ ਭੇਜਦੇ ਸੀ ਤਾਂ ਉਦਾਂ ਹੀ ਆਣਾ ਜੀ।
ਬੋਡੀ ਕਿਹਦੀ ਹੈ?
ਇਹ ਲਵਾਰਸ ਹੈ ਜੀ, ਲਾਸ਼ ਸਟੇਸ਼ਨ ਤੋਂ ਆਈ ਆ ਜੀ।
ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ?
ਇਹ ਸਾਨੂੰ ਨਹੀਂ ਜੀ, ਇਹ ਸਿਵਲ ਹਸਪੀਟਲ ਨੇ ਸਾਨੂੰ ਹੈਂਡ ਓਵਰ ਕੀਤੀ ਆ ਜੀ।
ਹਸਪੀਟਲ ਨੂੰ ਮਿਲੀ, ਛੱਡ ਕੇ ਗਏ ਸੀ।
ਹਰੇਕ ਲਵਾਰਸ ਲਾਸ਼ ਨੂੰ ਕਚਰੇ ਗੱਡੀ 'ਚ ਲਿਜਾਇਆ ਜਾਂਦਾ?
ਹਾਂਜੀ, ਇੱਦਾਂ ਹੀ ਲੈ ਕੇ ਜਾਂਦੇ ਜੀ ਇਹਦੇ 'ਚ।
ਕੋਈ ਕੋਈ ਬੈਨ ਨਹੀਂ?
ਹਾਂਜੀ, ਨਹੀਂ ਕੋਈ ਨਹੀਂ।
ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਛ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਛ ਆ?
ਨਹੀਂ ਸਰ, ਸਾਨੂੰ ਆਹੀ ਦਿੱਤੀ ਪਈ ਆ ਜੀ ਉਹਨਾਂ ਨੇ, ਬਸ ਇੱਥੇ ਹੀ ਲਈ।
ਯਾਨੀ ਕਿ ਬੰਦਾ ਖਤਮ ਹੋ ਗਿਆ ਤੇ ਕੂੜਾ ਮਤਲਬ ਬੰਦਾ।
ਹਾਂਜੀ, ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।